ਇਸ ਪਿੰਡ ਦੀ ਇਤਿਹਾਸ ਇਹ ਹੈ ਵੀ ਸਕਰਾਲੀ ਤੇ ਸੁੱਧੇਵਾਲ ਦੀ ਆਪਸ 'ਚ ਲੜਾਈ ਸੀ, ਜਿਹੜੀ ਇਹਨਾਂ ਦੇ ਵਿੱਚ ਵਾਲੀ ਇਹ ਜ਼ਮੀਨ ਪੈਂਦੀ ਸੀ, ਇਹਨੂੰ ਦੋਨੋਂ ਪਿੰਡ ਕਲੇਮ ਕਰਦੇ ਸੀ ਤੇ ਫਿਰ ਉਹ ਸੂਏ ਤੇ ਚੋਏ ਦੇ ਵਿੱਚ ਇੱਕ ਅਲੱਗ ਪਿੰਡ ਬੰਨਤਾ ਗਿਆ ਲੜਾਈ ਖਤਮ ਕਰਨ ਨੂੰ।
ਹੂੰ ਜੀ ਜੀ ਜੀ।
ਤੇ ਜਿਹੜੇ ਸਰਦਾਰ ਨੇ ਪਿੰਡ ਬੰਨਿਆ ਸੀ ਉਹ ਨਾਨੋਕੀ ਤੋਂ ਸੀ, ਅੰਮ੍ਰਿਤਸਰ ਦੇ ਕੋਲ ਨਾਨੋਕੀ ਪਿੰਡ ਹੈ।
ਹੂੰ
ਤੇ ਸਾਡੇ ਬਾਬਾ ਜੀ ਉਦੋਂ ਠੇਕੇਦਾਰੀ ਕਰਦੇ ਸੀ ਤੇ ਵਜ਼ੀਰ ਸੀਗੇ ਮਹਾਰਾਜਾ ਨਾਭੇ ਦੇ।
ਹੂੰ।
ਉਹਨਾਂ ਨੇ ਫਿਰ ਇਹ ਪਿੰਡ ਪੂਰਾ ਖਰੀਦਿਆ ਸੀਗਾ। ਸਾਰੀ ਖਤਮ।
ਜਿਹੜੇ ਤੁਸੀਂ ਤਿੰਨ ਪਿੰਡਾਂ ਦਾ ਜ਼ਿਕਰ ਕਰ ਰਹੇ, ਉੱਥੇ ਵੀ ਤੁਹਾਡੇ ਪਰਿਵਾਰ ਦੇ ਮੈਂਬਰ ਵੱਸਦੇ ਨੇ?
ਹਾਂਜੀ, ਮਹਿਤਾਬ ਸਿੰਘ ਜੀ ਦੇ ਦੋ ਬੇਟੇ ਸੀਗੇ ਜੀ, ਇੱਕ ਦਾ ਪਰਿਵਾਰ ਨਵੇਂ ਪਿੰਡ ਹੈ ਜੀ ਤੇ ਰਾਮਪੁਰ ਦੋਵਾਂ ਨੂੰ ਡਿਵਾਈਡ ਕਰਕੇ ਆਈ ਸੀ ਥੋੜੀ ਥੋੜੀ।
ਜੀ। ਹੂੰ
ਨਾਨੋਕੀ ਪਿੰਡ ਸਾਲਮ ਹੀ ਸਾਡੇ ਬਾਬਾ ਜੀ ਨੂੰ, ਸਰਦਾਰ ਇੰਦਰ ਸਿੰਘ ਨੂੰ ਦੇਤਾ ਸੀ ਉਹਨਾਂ ਨੇ। ਸੈਕਿੰਡ ਵਰਲਡ ਵਾਰ 'ਚ ਮੇਰੇ ਦਾਦਾ ਜੀ ਬ੍ਰਿਟਿਸ਼ ਆਰਮੀ ਵੱਲੋਂ ਲੜੇ।
ਜੀ
ਉਹਨਾਂ ਨੇ ਵੀ ਪਹਿਲਾਂ ਨਾਭਾ ਅਕਾਲ ਜੁਆਇਨ ਕਰੀ, ਫਿਰ ਬ੍ਰਿਟਿਸ਼ ਆਰਮੀ, ਫਿਰ ਇੰਡੀਅਨ ਆਰਮੀ।
ਜੀ। ਹੂੰ
ਤੇ ਉਹਨਾਂ ਨੇ ਵਰਲਡ ਵਾਰ 2, ਫਿਰ ਜਿੰਨੀਆਂ ਵੀ 65, 71, 62 ਸਾਰੀਆਂ ਜੰਗਾਂ ਉਹਨਾਂ ਨੇ, ਮੇਰੇ ਗ੍ਰੈਂਡਫਾਦਰ ਨੇ ਲੜੀਆਂ ਜੀ।
ਹੂੰ। ਸਭ ਤੋਂ ਪਹਿਲੀ ਪੰਚਾਇਤ ਕਦੋਂ ਬਣੀ ਸੀ? ਕੋਈ ਯਾਦ ਆ ਕੋਈ ਸਨ ਜਦੋਂ ਪਹਿਲੀ ਪੰਚਾਇਤ ਇਸ ਪਿੰਡ ਦੀ ਬਣਦੀ ਹੈ?
ਹਾਂ, ਪੰਚਾਇਤ ਇਹ 87 ਚ ਬੈਸਟ ਵਿਲੇਜ ਮਿਲਿਆ ਜੀ।
ਜੀ
ਉਹਦੇ ਤੋਂ 10 ਸਾਲ ਪਹਿਲਾਂ 77 ਚ ਮੇਰੇ ਖਿਆਲ ਚ ਬਣੀ ਸੀ। ਪਿੰਡ ਦੇ ਗੋਬਰ ਗੈਸ ਪਲਾਂਟ ਤੋਂ ਚੱਲਦਾ ਸੀਗਾ ਜਨਰੇਟਰ ਸੈੱਟ, ਜਿਹੜਾ ਸਾਰੇ ਪਿੰਡ ਨੂੰ ਸਪਲਾਈ ਦਿੰਦਾ ਸੀ।
ਜੀ। ਹੂੰ।
ਫਿਰ ਰੈਸਟ ਹਾਊਸ।
ਗੋਬਰ ਗੈਸ ਪਲਾਂਟ ਤੋਂ ਚੱਲਦਾ ਸੀ ਉਹ, ਹੁਣ ਵੀ ਚੱਲਦਾ?
ਹਾਂਜੀ, ਉਹ ਹੁਣ ਤਾਂ ਵਰਕਿੰਗ ਕੰਡੀਸ਼ਨ ਤੋਂ ਬਾਹਰ ਹੋ ਗਿਆ ਜੀ।
ਵਰਕਿੰਗ ਓਕੇ।
ਤੇ ਫਿਰ ਪਿੰਡ ਦਾ ਗੈਸਟ ਹਾਊਸ ਬਣਾਇਆ ਹੋਇਆ ਸੀ, ਬੋਟਿੰਗ ਸੀ ਉਦੋਂ ਉਸ ਵੇਲਿਆਂ 'ਚ।
ਹੂੰ।
ਤੇ ਜਿਵੇਂ ਚੰਡੀਗੜ੍ਹ ਦੀਆਂ ਸੜਕਾਂ ਸੀ, ਉਹੋ ਜਿਹੀਆਂ ਸੜਕਾਂ ਸੀ।
ਜਦੋਂ ਬੈਸਟ ਅਵਾਰਡ ਮਿਲਦਾ ਹੈ ਪਿੰਡ ਨੂੰ, ਫਿਰ ਤਾਂ ਫਿਰ ਪੂਰੇ ਪੰਜਾਬ 'ਚ ਬੱਲੇ ਬੱਲੇ ਹੋ ਗਈ ਹੋਣੀ ਹੈ।
ਹਾਂਜੀ, ਗਵਰਨਰ ਸਾਹਿਬ ਨੇ, ਡੈਡੀ ਉਦੋਂ ਸਰਪੰਚ ਹੁੰਦੇ ਸੀ ਤੇ ਗਵਰਨਰ ਸਾਹਿਬ ਨੇ, ਉਹਨਾਂ ਨੇ ਆਪ ਟਰੋਫੀ ਦਿੱਤੀ ਸੀ।
ਜੀ। ਡਿਵੈਲਪਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਕੀਤੀਆਂ ਗਈਆਂ ਪਿੰਡ ਦੇ ਵਿੱਚ, ਕੀ ਕੀ ਆ ਉਹਦੇ ਵਿੱਚ ਖਾਸ? ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਵੀ ਹੈ ਤੁਹਾਡੇ, ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ?
ਹਾਂਜੀ, ਇੱਕ ਤਾਂ ਸਟੈਚੂਜ਼ ਤੁਸੀਂ ਸਕਲਪਚਰਸ ਦੇਖੋਗੇ, ਕਿਸੇ ਪਿੰਡਾਂ 'ਚ ਇੰਨੇ ਨਹੀਂ ਮਿਲਣਗੇ ਤੁਹਾਨੂੰ।
ਓਕੇ।
ਫਿਰ এনवायरमेंਟ ਤੇ ਬਹੁਤ ਕੰਮ ਕਰਿਆ। ਸਾਡੇ ਪਿੰਡਾਂ 'ਚ ਜਿੰਨੇ ਪਿੰਡ 'ਚ ਦਰਖਤ ਲੱਗੇ ਹੋਏ ਨੇ, ਇੰਨੇ ਦਰਖਤ ਵੀ ਤੁਹਾਨੂੰ ਕਿਸੇ ਪਿੰਡ 'ਚ ਨਹੀਂ ਮਿਲਣੇ। ਲੋਕਾਂ ਨੂੰ ਬਾਹਰੋਂ ਉਰੇ ਬੁਲਾਉਣਾ, ਸਾਡੇ ਕੋਲ ਜਰਮਨ ਤੋਂ, ਫਰਾਂਸ ਤੋਂ ਬਹੁਤ ਲੋਕ ਆਉਂਦੇ ਰਹੇ ਨੇ ਘੁੰਮਣ।
ਹੂੰ
ਸਭ ਤੋਂ ਵੱਡਾ ਰੀਜ਼ਨ ਸੀਗਾ ਉਦੋਂ ਬਾਥਰੂਮ ਨਹੀਂ ਹੁੰਦੇ ਸੀਗੇ ਆਮ ਪਿੰਡਾਂ 'ਚ, ਤੇ ਉਸ ਸਮੇਂ ਦੇ ਵਿੱਚ ਸਾਡੇ ਪ੍ਰੋਪਰ ਬਾਥਰੂਮ ਸੀਗਾ ਜੀ।
ਜੀ। ਹਾਂ, ਬਹੁਤ ਘੱਟ ਹੁੰਦੇ ਸੀ ਉਸ ਸਮੇਂ ਦੇ ਵਿੱਚ ਤਾਂ।
ਹੁਣ ਕਦੋਂ ਫਿਰ ਪੰਚਾਇਤ ਬਣਨੀ ਬੰਦ ਹੋਈ ਹੈ? ਕੀ ਉਹਦੇ ਵਿੱਚ ਕੀ ਤਰਕ ਦਿੱਤਾ ਗਿਆ?
ਉਹ 19 ਦੇ ਵਿੱਚ ਜੀ ਸਾਡੇ ਪਰਿਵਾਰ ਚੋਂ ਹੀ ਇੱਕ ਨੇ ਸ਼ਿਕਾਇਤ ਕਰਤੀ ਸੀ, ਜਿਵੇਂ ਉਹ ਕਹਿੰਦੇ ਨਹੀਂ ਵੀ ਬੇਬੇ ਜੇ ਸਰਪੰਚ ਮਰ ਜੇ, ਕਹਿੰਦੇ ਫਲਾਣਾ ਬੰਦਾ ਸਰਪੰਚ ਬਣੂ, ਕਹਿੰਦੇ ਜੇ ਉਹ ਲੰਬੜਦਾਰ ਉਹ ਵੀ ਮਰ ਜੇ, ਕਹਿੰਦੀ ਮੈਂ ਸਮਝ ਗਈ ਪੁੱਤ ਤੂੰ ਕੀ ਕਹਿਣਾ ਚਾਹੁੰਦਾ, ਸਾਰਾ ਪਿੰਡ ਮਰ ਜੇ ਤੈਨੂੰ ਨਹੀਂ ਕਿਸੇ ਨੇ ਸਰਪੰਚ ਬਣਾਉਣਾ।
ਹੂੰ ਹੂੰ
ਉਵੇਂ ਇੱਕ ਨੱਦਾ ਹੁੰਦਾ ਜਿਹਨੂੰ ਪਿੰਡ 'ਚ ਕੋਈ ਸਰਪੰਚ ਨਹੀਂ ਬਣਾਉਂਦਾ, ਫਿਰ ਉਹ ਅੰਤ ਨੂੰ ਇਹੋ ਜਿਹੀ ਕੰਮ ਕਰਦਾ ਵੀ ਮੈਂ ਪੰਚਾਇਤ ਤੇ ਤੜਾ ਦਿੰਦਾ ਵੀ ਨਾ ਮੈਨੂੰ ਬਣਾਉਂਦੇ ਨਹੀਂ ਤੁਸੀਂ, ਨਾ ਤੁਹਾਡੀ ਪੰਚਾਇਤ ਮੈਂ ਬਣਨ ਦੇਣੀ ਹੈ।
ਹੂੰ ਹੂੰ। ਤੁਹਾਨੂੰ ਅੱਜ ਅਸੀਂ ਪੰਜਾਬ ਦਾ ਸਭ ਤੋਂ ਛੋਟਾ ਪਿੰਡ NanuKi ਦਿਖਾਉਣ ਜਾ ਰਹੇ ਹਾਂ, ਜਿਸ ਦੀਆਂ ਸਿਰਫ 42 ਵੋਟਾਂ ਨੇ। ਮੈਂ ਤਾਂ ਇਹ ਵੀ ਕਹਿ ਸਕਦਾ ਕਿ ਭਾਰਤ ਦਾ ਸਭ ਤੋਂ ਛੋਟਾ ਪਿੰਡ ਹੈ। 42 ਵੋਟਾਂ ਨੇ ਇਸ ਪਿੰਡ ਦੀਆਂ। ਤਾਂ ਪਿੰਡ ਨੂੰ 1987 ਦੇ ਵਿੱਚ ਬੈਸਟ ਪਿੰਡ ਦਾ ਅਵਾਰਡ ਵੀ ਮਿਲਿਆ ਸੀ। ਇਸ ਪਿੰਡ ਦੇ ਵਸਨੀਕ ਨੇ ਸਾਡੇ ਨਾਲ AvjinderSinghGrewal, ਉਹਨਾਂ ਦੇ ਨਾਲ ਮੁਲਾਕਾਤ ਵੀ ਕਰਵਾਵਾਂਗੇ ਕਿ ਇਹ ਪਿੰਡ ਵਸਿਆ ਕਿਵੇਂ। ਸਾਲ 2019 ਦੇ ਵਿੱਚ ਤਾਂ ਇਸ ਪਿੰਡ ਦੇ ਵਿੱਚ ਵੱਖਰੀ ਪੰਚਾਇਤ ਬਣਦੀ ਸੀ, ਉਹ ਵੀ ਗੱਲਬਾਤ ਕਰਾਵਾਂਗੇ ਕਿੰਨੇ ਰਕਬੇ ਦੇ ਵਿੱਚ ਵਸਿਆ ਹੋਇਆ। 42 ਵੋਟਾਂ ਨੇ ਸਿਰਫ, ਪੰਜਾਬ ਦਾ ਸਭ ਤੋਂ ਛੋਟਾ ਪਿੰਡ ਆ। ਜੇਕਰ ਇਹ ਵੀ ਕਿਹਾ ਜਾਵੇ ਤਾਂ ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਭਾਰਤ ਦਾ ਸਭ ਤੋਂ ਛੋਟਾ ਪਿੰਡ NanuKi ਮੰਨਿਆ ਜਾਂਦਾ ਹੈ। ਨਾਭਾ ਭਾਦਸੋਂ ਰੋਡ ਤੇ ਸਥਿਤ ਹੈ ਸਾਈਡ ਤੇ ਇਹ ਪਿੰਡ। ਤਾਂ ਉਹਨਾਂ ਦੇ ਜਿਹੜੇ ਇੱਥੇ ਦੇ ਵਸਨੀਕ ਨੇ ਸਰਦਾਰ AvjinderSinghGrewal, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ ਕਿ ਕਦੋਂ ਇਹ ਪਿੰਡ ਵਸਿਆ, ਤਾਂ ਇਹਨਾਂ ਦੇ ਪੁਰਖਿਆਂ ਨੇ ਜਿੰਨੀਆਂ ਵੀ ਜੰਗਾਂ ਹੋਈਆਂ ਨੇ ਤਾਂ ਉਹਨਾਂ ਜੰਗਾਂ ਦੇ ਵਿੱਚ ਅਹਿਮ ਯੋਗਦਾਨ ਵੀ ਪਾਇਆ ਹੈ। ਅਸੀਂ ਗੱਲ ਕਰਵਾਉਂਦੇ ਹਾਂ, ਗਰੇਵਾਲ ਸਾਹਿਬ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman ਤੇ।
Rozana Spokesman ਦੀ ਟੀਮ ਤੇ ਸਾਰੇ ਦਰਸ਼ਕਾਂ ਨੂੰ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੇਵਾਲ ਸਾਹਿਬ, ਪੰਜਾਬ ਦਾ ਕੀ ਤੁਸੀਂ ਤਾਂ ਕਹਿੰਦੇ ਹੋ ਕਿ ਭਾਰਤ ਦਾ ਸਭ ਤੋਂ ਛੋਟਾ ਪਿੰਡ ਹੈ NanuKi, ਜਿੱਥੇ ਸਿਰਫ 42 ਹੀ ਵੋਟਰ ਵੱਸਦੇ ਨੇ।
ਹਾਂਜੀ,
ਕਦੋਂ ਇਸ ਪਿੰਡ ਦੀ ਨੀਂਹ ਰੱਖੀ ਜਾਂਦੀ ਹੈ, ਕਦੋਂ ਕੁ ਇਸ ਪਿੰਡ ਦਾ ਨਾਮ NanuKi ਪੈਂਦਾ ਹੈ?
ਇਹ 1800 ਚ ਪਿੰਡ ਇਹ ਵਸਾਇਆ ਸੀਗਾ ਜੀ।
ਜੀ।
ਇਸ ਪਿੰਡ ਦੀ ਇਤਿਹਾਸ ਇਹ ਹੈ ਵੀ ਸਕਰਾਲੀ ਤੇ ਸੁੱਧੇਵਾਲ ਦੀ ਆਪਸ 'ਚ ਲੜਾਈ ਸੀ, ਜਿਹੜੀ ਇਹਨਾਂ ਦੇ ਵਿੱਚ ਵਾਲੀ ਇਹ ਜ਼ਮੀਨ ਪੈਂਦੀ ਸੀ, ਇਹਨੂੰ ਦੋਨੋਂ ਪਿੰਡ ਕਲੇਮ ਕਰਦੇ ਸੀ, ਸਾਡੀ ਹੈ ਸਾਡੀ ਹੈ।
ਹੂੰ ਜੀ। ਉਹ ਪਿੰਡ ਕਹਿੰਦਾ ਸੀ ਸਾਡੀ ਜ਼ਮੀਨ ਆ, ਦੂਜਾ ਪਿੰਡ ਕਹਿੰਦਾ ਸਾਡੀ ਜ਼ਮੀਨ। ਹੂੰ
ਇਸ ਕਰਕੇ ਇੱਧਰ ਸੂਆ, ਇੱਧਰ ਚੋਆ ਹੈ।
ਜੀ
ਇੱਧਰਲੇ ਪਿੰਡ ਵਾਲੇ ਕਹਿੰਦੇ ਸੀ ਸਾਡੀ ਸੂਏ ਤੱਕ ਹੈ, ਉੱਧਰਲੇ ਕਹਿੰਦੇ ਸੀ ਸਾਡੀ ਚੋਏ ਤੱਕ ਹੈ।
ਜੀ।
ਤੇ ਫਿਰ ਉਹ ਸੂਏ ਤੇ ਚੋਏ ਦੇ ਵਿੱਚ ਇੱਕ ਅਲੱਗ ਪਿੰਡ ਬੰਨਤਾ ਗਿਆ ਲੜਾਈ ਖਤਮ ਕਰਨ ਨੂੰ।
ਹੂੰ ਜੀ ਜੀ।
ਤੇ ਜਿਹੜੇ ਸਰਦਾਰ ਨੇ ਪਿੰਡ ਬੰਨਿਆ ਸੀ ਉਹ NanuKi ਤੋਂ ਸੀ, ਅੰਮ੍ਰਿਤਸਰ ਦੇ ਕੋਲ NanuKi ਪਿੰਡ ਹੈ, ਉੱਥੋਂ ਆਏ ਸੀ।
ਹੂੰ
ਤੇ ਉਹਦੇ ਤੋਂ ਬਾਅਦ ਚ ਇਸ ਪਿੰਡ ਨੂੰ ਵਸਾ ਕੇ ਉਹ ਕਿਉਂਕਿ ਉੱਧਰ ਦੇ ਵਸਨੀਕ ਸੀ, ਉਹਨਾਂ ਨੇ ਫਿਰ ਇਹਦੀ ਇੱਕ ਤਰੀਕੇ ਨਾਲ ਬੋਲੀ ਕਰਾਤੀ ਪਿੰਡ ਦੀ।
ਹੂੰ ਓਕੇ।
ਤੇ ਸਾਡੇ ਬਾਬਾ ਜੀ ਉਦੋਂ ਠੇਕੇਦਾਰੀ ਕਰਦੇ ਸੀ ਤੇ ਵਜ਼ੀਰ ਸੀਗੇ ਮਹਾਰਾਜਾ ਨਾਭੇ ਦੇ।
ਹੂੰ
ਉਹਨਾਂ ਨੇ ਫਿਰ ਇਹ ਪਿੰਡ ਪੂਰਾ ਖਰੀਦਿਆ ਸੀਗਾ। ਇੱਥੋਂ ਦੋਰਾਹੇ ਤੋਂ ਜਿਹੜੀ ਕੈਨਾਲ ਸਿਸਟਮ ਹੈ ਇਹ ਸਾਰਾ ਤੇ ਪੁਲ ਉਹਨਾਂ ਦੇ ਬਣਾਏ ਹੋਏ ਨੇ।
ਜੀ।
ਉਧਰੋਂ ਜਦ ਬਣਾਉਂਦੇ ਆ ਰਹੇ ਸੀਗੇ, ਜਿੱਥੇ ਜਿੱਥੇ ਜਿੰਨੇ ਪੈਸੇ ਉਹ ਸੇਵਿੰਗਸ ਕਰਦੇ ਸੀ, ਓਨੇ ਪੈਸੇ ਦੀ ਉਹ ਜ਼ਮੀਨ ਖਰੀਦ ਲੈਂਦੇ।
ਜੀ
ਕਈ ਪਿੰਡ ਖਰੀਦਦੇ ਗਏ ਰਾਜਸਥਾਨ ਤੱਕ।
ਜੀ।
ਉਹਨਾਂ ਚੋਂ ਨਾਨੋਕੀ, ਨਵਾਂ ਪਿੰਡ ਤੇ ਰਾਮਪੁਰ, ਤਿੰਨ ਪਿੰਡਾਂ 'ਚ ਸਾਡੀ ਜ਼ਮੀਨ ਰਹਿ ਗਈ।
ਹੂੰ
ਬਾਕੀ ਤਕਰੀਬਨ ਸੀਲਿੰਗ ਕਰਕੇ ਸਾਰੀ ਖਤਮ ਹੋ ਗਈ।
ਜਿਹੜੇ ਤੁਸੀਂ ਤਿੰਨ ਪਿੰਡਾਂ ਦਾ ਜ਼ਿਕਰ ਕਰ ਰਹੇ ਹੋ, ਉੱਥੇ ਵੀ ਤੁਹਾਡੇ ਪਰਿਵਾਰ ਦੇ ਮੈਂਬਰ ਵੱਸਦੇ ਨੇ?
ਹਾਂਜੀ, ਮਹਿਤਾਬ ਸਿੰਘ ਜੀ ਦੇ ਦੋ ਬੇਟੇ ਸੀਗੇ ਜੀ। ਇੱਕ ਦਾ ਪਰਿਵਾਰ ਨਵੇਂ ਪਿੰਡ ਹੈ ਜੀ, ਤੇ ਰਾਮਪੁਰ ਦੋਵਾਂ ਨੂੰ ਡਿਵਾਈਡ ਕਰਕੇ ਆਈ ਸੀ ਥੋੜੀ ਥੋੜੀ।
ਜੀ। ਹੂੰ
ਨਾਨੋਕੀ ਪਿੰਡ ਸਾਲਮ ਹੀ ਸਾਡੇ ਬਾਬਾ ਜੀ ਨੂੰ, ਸਰਦਾਰ ਇੰਦਰ ਸਿੰਘ ਨੂੰ ਦੇਤਾ ਸੀ ਉਹਨਾਂ ਨੇ ਜੀ।
ਜਿਹੜੇ 42 ਵੋਟਰ ਨੇ ਜਾਂ ਨਾਨੋਕੀ ਪਿੰਡ ਦੇ ਵਸਨੀਕ ਨੇ, ਉਹ ਸਿਰਫ ਗਰੇਵਾਲ ਗੋਤ ਦੇ ਨਾਲ ਸੰਬੰਧਿਤ ਨੇ?
ਹਾਂਜੀ, ਗਰੇਵਾਲ ਗੋਤ ਹੀ ਨਹੀਂ, ਸਾਡੇ ਬਾਬਾ ਜੀ ਵੀ ਇੱਕੋ ਹੈਗੇ ਜੀ, ਸਰਦਾਰ ਇੰਦਰ ਸਿੰਘ ਦੀ ਔਲਾਦ ਨੇ।
ਹੂੰ ਜੀ।
ਕੈਪਟਨ ਇੰਦਰ ਸਿੰਘ ਮਹਾਰਾਜਾ ਨਾਭਾ ਦੀ ਅਕਾਲ, ਜਿਹੜੀ ਨਾਭਾ ਅਕਾਲ ਸੀ, ਉਹਦੇ ਵਿੱਚ ਕੈਪਟਨ ਸੀਗੇ ਜੀ, ਤੇ ਉਹਨਾਂ ਨੇ ਵਿਸ਼ਵ ਯੁੱਧ ਪਹਿਲਾਂ ਲੜਿਆ ਸੀ।
ਜੀ। ਹੂੰ ਹੂੰ ਆਪਾਂ ਲੜਾਈਆਂ ਦਾ ਵੀ ਜ਼ਿਕਰ ਕਰ ਰਹੇ ਵੀ ਜਿੰਨੀਆਂ ਵੀ ਜੰਗਾਂ ਹੋਈਆਂ ਨੇ, ਉਹਨਾਂ ਜੰਗਾਂ ਦੇ ਵਿੱਚ ਤੁਹਾਡੇ ਪੁਰਖਿਆਂ ਨੇ ਅਹਿਮ ਯੋਗਦਾਨ ਪਾਇਆ। ਕਿਹੜੀ ਕਿਹੜੀ ਲੜਾਈ ਦੇ ਵਿੱਚ ਤੁਹਾਡੇ ਕੌਣ ਕੌਣ ਰਹੇ ਨੇ?
ਵੈਸੇ ਤਾਂ ਜੀ ਗਰੇਵਾਲ ਪਰਿਵਾਰ ਦੇ ਬਾਬਾ ਗੈਂਡਾ ਜੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜੰਗ ਲੜੇ ਸੀ, ਸ਼ਹੀਦ ਹੋਏ ਸੀਗੇ।
ਕਿ ਕਿੱਥੇ ਹੋਈ ਸੀ ਉਹ ਜੰਗ ਜਿਹੜੀ ਹੋਈ ਸੀ?
ਉਹ ਨਾ ਆਪਣਾ ਲੁਧਿਆਣੇ ਦੇ ਕੋਲ ਸਾਡਾ ਪਰਿਵਾਰ ਹੈਗਾ ਕਿਲੇ ਵਾਲਿਆਂ ਚੋਂ, ਉਹ ਉੱਧਰ ਦੀ ਹੈ ਹਿਸਟਰੀ ਸਾਰੀ।
ਜੀ। ਹੂੰ
ਤੇ ਉਹ ਬਾਬਾ ਜੀ ਨੇ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕਰੀ ਸੀ, ਉਹਨਾਂ ਦੀ ਸਮਾਧ ਵੀ ਉੱਥੇ ਹੀ ਬਣੀ ਹੈ।
ਜੀ।
ਇਹ ਜਦ ਚਮਕੌਰ ਸਾਹਿਬ ਤੋਂ ਤੁਰੇ ਸੀਗੇ, ਆਪਣਾ ਸੌਰੀ ਅਨੰਦਪੁਰ ਸਾਹਿਬ ਤੋਂ ਤੁਰੇ ਸੀ, ਉਦੋਂ ਤੋਂ ਜਿੰਨੇ ਆਪਣਾ ਬਾਬਾ ਜੀ ਨੇ ਜਿੱਥੇ ਜਿੱਥੇ ਜਿਵੇਂ ਜੰਗਾਂ ਲੜੀਆਂ ਨੇ, ਉਹਦੇ ਵਿੱਚ ਇੱਕ 'ਚ ਪਾਰਟੀਸਪੇਟ ਕਰਿਆ ਸੀ।
ਹੂੰ ਜੀ ਹੂੰ
ਉਹਦੀ ਪੂਰੀ ਹਿਸਟਰੀ ਬਾਈ ਡੇਟਸ ਤਾਂ ਨਹੀਂ ਮੈਨੂੰ ਹੁਣ ਯਾਦ, ਪਰ ਉੱਥੇ ਲਿਖੀ ਹੋਈ ਹੈ ਜੀ ਸਾਰੀ।
ਜੀ। ਹੋਰ ਕਿਹੜੀ ਕਿਹੜੀ ਜੰਗ ਲੜੀ ਫਿਰ?
ਫੇਰ ਉਹਦੇ ਤੋਂ ਬਾਅਦ ਚ ਮਹਿਤਾਬ ਬਾਬਾ ਜੀ ਸੀਗੇ ਸਾਡੇ ਜੀ, ਜਿਹੜੇ ਇਹ ਮਹਾਰਾਜਾ ਨਾਭੇ ਦੇ ਵਜ਼ੀਰ ਰਹੇ ਨੇ।
ਜੀ।
ਉਸ ਦੌਰਾਨ ਕੋਈ ਜੰਗ ਤਕਰੀਬਨ ਹੋਈ ਨਹੀਂ।
ਹੂੰ
ਉਹ ਤੋਂ ਬਾਅਦ ਚ ਉਹਨਾਂ ਦੇ ਲੜਕੇ, ਉਹਨਾਂ ਨੇ ਵਰਲਡ ਵਾਰ 1 ਲੜੀ ਜੀ।
ਹੂੰ
ਉਹ ਸੀਗੇ ਮੈਸੋਪੋਟਾਮੀਆ ਦੇ ਵਿੱਚ।
ਜੀ।
ਫਿਰ ਉਹਦੇ ਤੋਂ ਵਿੱਚ ਉਹ ਤੋਂ ਬਾਅਦ ਦੇ ਵਿੱਚ ਸੈਕਿੰਡ ਵਰਲਡ ਵਾਰ ਆਈ ਹੈ ਜੀ।
ਹੂੰ
ਸੈਕਿੰਡ ਵਰਲਡ ਵਾਰ 'ਚ ਮੇਰੇ ਦਾਦਾ ਜੀ ਬ੍ਰਿਟਿਸ਼ ਆਰਮੀ ਵੱਲੋਂ ਲੜੇ।
ਜੀ
ਉਹ ਉਹਨਾਂ ਨੇ ਵੀ ਪਹਿਲਾਂ ਨਾਭਾ ਅਕਾਲ ਜੁਆਇਨ ਕਰੀ, ਫਿਰ ਬ੍ਰਿਟਿਸ਼ ਆਰਮੀ, ਫਿਰ ਇੰਡੀਅਨ ਆਰਮੀ।
ਜੀ। ਹੂੰ ਹੂੰ
ਤੇ ਉਹਨਾਂ ਨੇ ਵਰਲਡ ਵਾਰ 2, ਫਿਰ ਜਿੰਨੀਆਂ ਵੀ 65, 71, 62, ਸਾਰੀਆਂ ਜੰਗਾਂ ਉਹਨਾਂ ਨੇ, ਮੇਰੇ ਗ੍ਰੈਂਡਫਾਦਰ ਨੇ ਲੜੀਆਂ ਜੀ।
ਹੂੰ
ਤੇ ਉਹਦੇ ਤੋਂ ਬਾਅਦ ਚ ਕਾਰਗਿਲ ਚ ਮੇਰੇ ਫਾਦਰ ਦੇ ਕਜ਼ਨ ਨੇ, ਉਹਨਾਂ ਨੇ ਲੜੀ ਸੀ।
ਜੀ। ਹੂੰ
ਐਂ ਮੇਰੇ ਦਾਦਾ ਜੀ ਦੇ ਬ੍ਰਦਰ, ਉਹਨਾਂ ਨੇ ਨੰਗੀ ਟਿੱਕਰੀ ਕੈਪਚਰ ਕਰੀ ਸੀਗੀ, ਉਹਨਾਂ ਨੂੰ ਵੀ ਪ੍ਰੈਜ਼ੀਡੈਂਟਸ ਮੈਡਲ ਮਿਲਿਆ ਸੀ।
ਜੀ ਜੀ।
ਤਕਰੀਬਨ ਸਾਡੀ ਜ਼ਿਆਦਾ ਪਾਪੂਲੇਸ਼ਨ ਫੌਜ 'ਚ ਹੈ ਜੀ।
ਹੁਣ ਵੀ ਤੁਹਾਡਾ ਫੌਜ ਦੇ ਵਿੱਚ ਕੋਈ ਹੈ ਘਰ ਦਾ ਜਾਂ ਪਰਿਵਾਰ ਦਾ ਕੋਈ ਮੈਂਬਰ
ਹਾਂਜੀ, ਤਕਰੀਬਨ ਹਰੇਕ ਫੈਮਿਲੀ 'ਚੋਂ ਇੱਕ ਦੋ ਜਣੇ ਹੈਗੇ ਨੇ।
ਵੀ ਫੌਜ ਦੇ ਵਿੱਚ ਜਿਹੜੇ ਸਭ ਦੇਸ਼ ਦੀ ਰਾਖੀ ਕਰ ਰਹੇ ਨੇ ਵੱਖ-ਵੱਖ ਬਾਰਡਰਾਂ ਤੇ ਲਾ ਲਓ?
ਹਾਂਜੀ ਹਾਂਜੀ ਹਾਂਜੀ। ਤੇ ਕਰਨਲ ਤਾਂ ਕਈ ਨੇ ਜੀ, ਹੁਣ ਇੱਕ ਬ੍ਰਿਗੇਡੀਅਰ ਵੀ, ਤੇ ਬਾਕੀ ਕਹਿ ਲਓ ਸਾਡੇ ਇੱਕ ਫਸਟ ਜਿਵੇਂ ਕੁੜੀ ਵੀ ਗਈ ਸੀ ਜਿਹੜੀ ਕਰਨਲ ਰਿਟਾਇਰ ਹੋਈ ਹੈ, ਤੇ ਐਂ ਕਰਕੇ ਕਾਫੀ ਯੋਗਦਾਨ ਹੈ ਫੌਜ ਵੱਲ ਤਾਂ ਸਾਡੇ ਪਰਿਵਾਰ ਦਾ।
ਓਕੇ ਓਕੇ। ਹੂੰ ਜੀ। ਸਭ ਤੋਂ ਪਹਿਲੀ ਪੰਚਾਇਤ ਕਦੋਂ ਬਣੀ ਸੀ? ਕੋਈ ਜ਼ਿਆਦਾ ਕੋਈ ਸਨ ਜਦੋਂ ਪਹਿਲੀ ਪੰਚਾਇਤ ਇਸ ਪਿੰਡ ਦੀ ਬਣਦੀ ਹੈ?
ਹਾਂ, ਪੰਚਾਇਤ ਇਹ 87 ਚ ਬੈਸਟ ਵਿਲੇਜ ਮਿਲਿਆ ਜੀ।
ਜੀ।
ਉਹਦੇ ਤੋਂ 10 ਸਾਲ ਪਹਿਲਾਂ 77 ਚ ਮੇਰੇ ਖਿਆਲ ਚ ਬਣੀ ਸੀ।
ਪਹਿਲੀ ਪੰਚਾਇਤ।
ਹਾਂਜੀ, ਕਿਉਂਕਿ ਉਦੋਂ ਵੀ ਇਹ ਸੀਗਾ ਵੀ ਕਿ ਪੰਚਾਇਤ ਅੱਡ ਕਰਵਾਈ ਸੀ ਸਪੈਸ਼ਲ ਵੀ ਤਾਂ ਕਿ ਇੱਥੇ ਕੁਝ ਡਿਵੈਲਪਮੈਂਟ ਕਰ ਸਕੀਏ।
ਹੂੰ ਹੂੰ।
ਜ਼ਿਆਦਾ ਵੱਡੇ ਪਿੰਡ ਦੂਜੇ ਨਾਲ ਅਟੈਚ ਕਰਦੇ ਸੀ, ਉਹਦੇ ਕਰਕੇ ਆਪਦੇ ਪਿੰਡ ਦੀ ਡਿਵੈਲਪਮੈਂਟ ਕਰਾਉਣੀ ਔਖੀ ਹੁੰਦੀ ਸੀ।
ਡਿਵੈਲਪਮੈਂਟ ਨਹੀਂ ਹੁੰਦੀ। ਸਭ ਤੋਂ ਪਹਿਲਾਂ ਕਿਹੋ ਜਿਹੀ ਡਿਵੈਲਪਮੈਂਟ ਸੀ? ਹੁਣ ਤਾਂ ਚਲੋ ਵਧੀਆ ਤੁਸੀਂ ਨੇ ਕੰਮ ਕਰਕੇ।
87 ਦੇ ਵਿੱਚ ਜਦ ਆਪਾਂ ਨੂੰ ਅਵਾਰਡ ਮਿਲਿਆ, ਉਸ ਵੇਲੇ ਉਰੇ ਚੌਂਕ, ਪਿੰਡ ਦਾ ਸਾਂਝਾ ਗੋਬਰ ਗੈਸ ਪਲਾਂਟ, ਪਿੰਡ ਦੇ ਗੋਬਰ ਗੈਸ ਪਲਾਂਟ ਤੋਂ ਚੱਲਦਾ ਸੀਗਾ ਜਨਰੇਟਰ ਸੈੱਟ ਜਿਹੜਾ ਸਾਰੇ ਪਿੰਡ ਨੂੰ ਸਪਲਾਈ ਦਿੰਦਾ ਸੀ।
ਹੂੰ ਜੀ। ਹੂੰ।
ਫਿਰ ਰੈਸਟ ਹਾਊਸ।
ਗੋਬਰ ਗੈਸ ਪਲਾਂਟ ਤੋਂ ਚੱਲਦਾ ਸੀ ਉਹ, ਹੁਣ ਵੀ ਚੱਲਦਾ?
ਹਾਂਜੀ, ਉਹ ਹੁਣ ਤਾਂ ਵਰਕਿੰਗ ਕੰਡੀਸ਼ਨ ਤੋਂ ਬਾਹਰ ਹੋ ਗਿਆ ਜੀ।
ਵਰਕਿੰਗ। ਓਕੇ।
ਤੇ ਫਿਰ ਪਿੰਡ ਦਾ ਗੈਸਟ ਹਾਊਸ ਬਣਾਇਆ ਹੋਇਆ ਸੀ, ਬੋਟਿੰਗ ਸੀ ਉਦੋਂ ਉਸ ਵੇਲਿਆਂ 'ਚ, ਤੇ ਜਿਵੇਂ ਚੰਡੀਗੜ੍ਹ ਦੀਆਂ ਸੜਕਾਂ ਸੀ ਉਹੋ ਜਿਹੀਆਂ ਸੜਕਾਂ ਸੀ।
ਹੂੰ
ਤੇ ਪਹਿਲਾਂ ਤਾਂ ਪਲਾਸਟਿਕ ਵੀ ਹੋਰ ਫ੍ਰੀ ਵੀ ਆਰਗੈਨਿਕ ਵੀ ਕਾਫੀ ਚਿਰ ਤੋਂ ਅਸੀਂ ਕਰ ਰਹੇ ਹਾਂ।
ਹੂੰ ਹੂੰ।
ਮਤਲਬ ਹਰੇਕ ਪੱਖੋਂ ਉਹ ਚੈੱਕ ਕਰਦੇ ਸੀ ਤੇ ਵਧੀਆ ਸੀਗਾ ਸਿਸਟਮ। ਤਾਂ 87 ਚ DC ਸਾਹਿਬ ਨੇ ਅਵਾਰਡ ਦਿੱਤਾ ਸੀਗਾ, ਜਿਹਦੇ ਚ ਸਾਰੇ ਹੀ ਪੂਰੇ ਇੰਡੀਆ ਤੋਂ ਆਪਣਾ ਪਿੰਡਾਂ ਨੇ ਪਾਰਟੀਸਪੇਟ ਕਰਿਆ।
ਹੁਣ ਕਦੋਂ ਫਿਰ ਪੰਚਾਇਤ ਬਣਨੀ ਬੰਦ ਹੋਈ ਹੈ? ਕੀ ਉਹਦੇ ਵਿੱਚ ਕੀ ਤਰਕ ਦਿੱਤਾ ਗਿਆ?
ਉਹ 19 ਦੇ ਵਿੱਚ ਜੀ ਸਾਡੇ ਪਰਿਵਾਰ ਚੋਂ ਹੀ ਇੱਕ ਨੇ ਸ਼ਿਕਾਇਤ ਕਰਤੀ ਸੀ, ਜਿਵੇਂ ਉਹ ਕਹਿੰਦੇ ਨਹੀਂ ਵੀ ਬੇਬੇ ਜੇ ਸਰਪੰਚ ਮਰ ਜੇ, ਕਹਿੰਦੇ ਫਲਾਣਾ ਬੰਦਾ ਸਰਪੰਚ ਬਣੂ, ਕਹਿੰਦੇ ਜੇ ਉਹ ਲੰਬੜਦਾਰ ਉਹ ਵੀ ਮਰ ਜੇ, ਕਹਿੰਦੀ ਮੈਂ ਸਮਝ ਗਈ ਪੁੱਤ ਤੂੰ ਕੀ ਕਹਿਣਾ ਚਾਹੁੰਦਾ, ਸਾਰਾ ਪਿੰਡ ਮਰ ਜੇ ਤੈਨੂੰ ਨਹੀਂ ਕਿਸੇ ਨੇ ਸਰਪੰਚ ਬਣਾਉਣਾ।
ਹੂੰ ਹੂੰ
ਉਵੇਂ ਇੱਕ ਨੱਦਾ ਹੁੰਦਾ ਜਿਹਨੂੰ ਪਿੰਡ 'ਚ ਕੋਈ ਸਰਪੰਚ ਨਹੀਂ ਬਣਾਉਂਦਾ, ਫਿਰ ਉਹ ਅੰਤ ਨੂੰ ਇਹੋ ਜਿਹੀ ਕੰਮ ਕਰਦਾ ਵੀ ਮੈਂ ਪੰਚਾਇਤ ਤੇ ਤੜਾ ਦਿੰਦਾ ਵੀ ਨਾ ਮੈਨੂੰ ਬਣਾਉਂਦੇ ਨਹੀਂ ਤੁਸੀਂ, ਨਾ ਤੁਹਾਡੀ ਪੰਚਾਇਤ ਮੈਂ ਬਣਨ ਦੇਣੀ ਹੈ।
ਹੂੰ ਹੂੰ। ਫਿਰ ਉਸ ਤੋਂ ਬਾਅਦ ਕੋਈ ਫਿਰ ਜਦੋਂ ਪੰਚਾਇਤ ਟੁੱਟ ਗਈ, ਕੋਈ ਡਿਵੈਲਪਮੈਂਟ ਦੇ ਵਿੱਚ ਫਰਕ ਪਿਆ?
ਡਿਵੈਲਪਮੈਂਟ ਦਾ ਫਰਕ ਤਾਂ ਪੈਂਦਾ ਹੀ ਹੈ ਜੀ, ਪਰ ਇੱਕੇ ਟਨਿਓਰ ਗਈ ਹੈ ਤੇ ਸਾਡਾ ਜ਼ਿਆਦਾ ਜ਼ੋਰ ਆਪਣੀ ਪਿੰਡ ਦੀ ਅਪਲਿਫਟਮੈਂਟ ਵੱਲ ਨਹੀਂ, ਸਕਰਾਲੀ ਦਾ ਗੰਦ ਕੱਢਣ ਵੱਲ ਜ਼ਿਆਦਾ ਲੱਗਿਆ ਰਿਹਾ।
ਹੂੰ ਹੂੰ
ਉੱਥੇ ਪਿੰਡ ਦਾ ਜਿਵੇਂ ਉਰੇ ਤਾਂ ਉਸ ਵੇਲੇ ਅਸੀਂ ਦੇਖ ਲਓ ਡਿਵੈਲਪਮੈਂਟ ਕਰ ਲਈ ਸੀ, ਉੱਥੇ ਪਿੰਡ ਦਾ ਜਿਵੇਂ ਗੰਦਾ ਟੋਭਾ, ਉਹਦਾ ਪਾਣੀ ਓਵਰਫਲੋ ਹੋ ਕੇ ਸੜਕ 'ਤੇ ਵੀ ਆ ਜਾਂਦਾ।
ਜੀ। ਹੂੰ ਬਿਲਕੁਲ, ਮੈਂ ਦੇਖਿਆ ਕਈ ਵਾਰ।
ਫਿਰ ਉਹ ਟਰੈਵਲਿੰਗ ਲਈ ਜਿਹੜੇ ਪਿੰਡ ਨਾਨੋਕੀ ਨੂੰ ਆਉਂਦੇ ਨੇ, ਸਾਰੇ ਗੰਦ 'ਚ ਦੀ ਲੰਘ ਕੇ ਆਉਣ ਤੇ ਉਹ ਚੰਗਾ ਨਹੀਂ ਲੱਗਦਾ।
ਹੂੰ
ਇਸ ਕਰਕੇ ਅਸੀਂ ਹੁਣ ਜ਼ੋਰ ਤਾਂ ਇਹੀ ਹੁੰਦਾ, ਜੇ ਕੋਈ ਲੀਡਰ ਵੀ ਆਉਂਦਾ ਉਹਨੂੰ ਰਿਕੁਐਸਟ ਇਹੀ ਕਰੀਦੀ ਹੈ ਵੀ ਤੁਸੀਂ ਸਕਰਾਲੀ ਦੀਆਂ ਪਹਿਲਾਂ ਪਾਣੀ ਕੱਢ ਦਿਓ ਤੇ ਸੜਕਾਂ ਬਣਾ ਦਿਓ ਤਾਂ ਕਿ ਉਹਦੇ ਵਿੱਚ ਦੀ ਲੰਘ ਕੇ ਆਉਣਾ ਸੁਖਾਲਾ ਹੋਵੇ।
ਬਿਲਕੁਲ। ਜਦੋਂ ਬੈਸਟ ਅਵਾਰਡ ਮਿਲਦਾ ਹੈ ਪਿੰਡ ਨੂੰ, ਫਿਰ ਤਾਂ ਪੂਰੇ ਪੰਜਾਬ 'ਚ ਬੱਲੇ ਬੱਲੇ ਹੋ ਗਈ ਹੋਣੀ ਹੈ।
ਹਾਂਜੀ, ਗਵਰਨਰ ਸਾਹਿਬ ਨੇ, ਡੈਡੀ ਉਦੋਂ ਸਰਪੰਚ ਹੁੰਦੇ ਸੀ ਤੇ ਗਵਰਨਰ ਸਾਹਿਬ ਨੇ ਉਹਨਾਂ ਨੇ ਆਪ ਟਰੋਫੀ ਦਿੱਤੀ ਸੀ ਵੀ ਪੂਰੇ ਇੰਡੀਆ ਚੋਂ ਤੁਸੀਂ ਨਾਮ ਖੱਟਿਆ, ਤੇ ਕਾਫੀ ਉਹਦੀ ਪ੍ਰਭਤਾ ਹੋਈ ਸੀ।
ਜੀ। ਹੂੰ
ਤੇ ਇੱਕ ਆਰਟੀਕਲ ਵੀ ਉਦੋਂ ਲਿਖਿਆ ਸੀਗਾ ਇੱਕ ਟ੍ਰਿਬਿਊਨ 'ਚ, ਦ ਟ੍ਰਿਬਿਊਨ 'ਚ, "The biggest little village of India".
ਜੀ। ਹਾਂ
ਉਹ ਸਲੋਗਨ ਸਾਨੂੰ ਇੰਨਾ ਪਿਆਰਾ ਲੱਗਿਆ, ਅਸੀਂ ਆਪਣੇ ਪਿੰਡ ਦੇ ਨਾਲ ਐਡ ਕਰਤਾ। ਦ ਬਿਗੇਸਟ ਤਾਂ ਸੀਗਾ, ਉਹਨਾਂ ਨੇ ਕਿਹਾ ਵੀ ਜਿਹਦੇ ਕੰਮ ਬਹੁਤ ਵੱਡੇ ਨੇ ਪਰ ਪਿੰਡ ਇੱਕ ਛੋਟਾ ਜਿਹਾ।
ਹੂੰ ਕੰਮ ਬੋਲਦੇ ਸੀ। ਹੂੰ
ਹਾਂਜੀ, ਤੇ ਉਹਦੇ 'ਚ ਫਿਰ ਪੋਲੀਟੀਕਲੀ ਵੀ ਫਾਦਰ ਨੇ ਜਿਵੇਂ ਸਰਪੰਚ ਹੁੰਦੇ ਹੋਏ ਜਿਹੜਾ ਕੁਝ ਮੈਂ ਦੱਸਿਆ, ਉਹ ਸਾਰਾ ਕੁਝ ਤੁਹਾਨੂੰ ਉਹ ਡੈਡੀ ਨੇ ਇੰਪਲੀਮੈਂਟ ਕਰਿਆ ਸੀ ਉਦੋਂ। ਤੇ ਬਾਕੀ ਜਿਹੜਾ ਕਹਿ ਲਓ ਹੋਰ ਕੰਮਾਂ 'ਚ ਵੀ, ਫਿਸ਼ਰੀ 'ਚ ਅਸੀਂ ਸਭ ਤੋਂ ਪਹਿਲਾਂ ਫਿਸ਼ਰੀ ਅਡਾਪਟ ਕਰੀ, ਫਿਰ ਗ੍ਰੀਨ ਰੈਵੋਲੂਸ਼ਨ ਵੇਲੇ ਵੀ, ਫਿਰ ਪੋਲਟਰੀ, ਪਿਗਰੀ, ਡੈਰੀ ਫਾਰਮਿੰਗ, ਹਰੇਕ ਚੀਜ਼ 'ਚ।
ਹੂੰ ਹੂੰ
ਸਾਡੇ ਫਿਸ਼ਰੀ 'ਚ ਪੈਸੀਕਲਚਰ ਦਾ ਬਹੁਤ ਤਾਇਆ ਜੀ, ਫਿਸ਼ ਫਾਰਮਿੰਗ 'ਚ ਫਿਸ਼ ਬਰੀਡਿੰਗ ਦਾ ਕਰਦੇ ਰਹੇ ਨੇ, ਜਿਹੜੀ ਕਿ ਪੂਰੇ ਕਹਿ ਲਓ ਆਪਣੇ ਨਾਰਦਰਨ ਏਰੀਏ 'ਚ ਇੱਕੋ ਫਾਰਮ ਸੀ ਪ੍ਰਾਈਵੇਟ, ਇੱਕ ਸਰਕਾਰੀ ਸੀ।
ਜੀ। ਹੂੰ
ਤੇ ਆਏ ਮਤਲਬ ਬੁਲੰਦੀਆਂ ਨੂੰ ਛੂਹਿਆ, ਜਿਹਨੇ ਵੀ ਜਿਹੜਾ ਕੰਮ ਕਰਿਆ ਐਨ ਸਿਰੇ ਦੇ ਹੀ ਕਰੇ ਨੇ ਜੀ। ਜਿਵੇਂ ਫੌਜ ਦਾ ਮੈਂ ਦੱਸ ਕੇ ਹਟਿਆ, ਮੇਰੇ ਫਾਦਰ ਨੇ ਉਹਨਾਂ ਨੂੰ ਆਰਟ ਅਵਾਰਡ ਮਿਲਿਆ ਸੀਗਾ।
ਬਿਲਕੁਲ। ਹੂੰ
ਐਂ ਬਿਜ਼ਨਸ 'ਚ ਵੀ ਅੱਡ ਅੱਡ ਫੀਲਡਸ 'ਚ ਸਾਰਿਆਂ ਨੇ ਵਧੀਆ ਮੱਲਾਂ ਮਾਰੀਆਂ ਨੇ ਜੀ।
ਜਦੋਂ ਡਿਵੈਲਪਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਕੀਤੀਆਂ ਗਈਆਂ ਪਿੰਡ ਦੇ ਵਿੱਚ, ਕੀ ਕੀ ਆ ਉਹਦੇ ਵਿੱਚ ਖਾਸ? ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਵੀ ਹੈ ਤੁਹਾਡੇ, ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ?
ਹਾਂਜੀ, ਇੱਕ ਤਾਂ ਸਟੈਚੂਜ਼ ਤੁਸੀਂ ਸਕਲਪਚਰਸ ਦੇਖੋਗੇ ਕਿਤੇ ਪਿੰਡਾਂ 'ਚ ਇੰਨੇ ਨਹੀਂ ਮਿਲਣਗੇ ਤੁਹਾਨੂੰ।
ਓਕੇ।
ਫਿਰ এনवायरमेंਟ ਤੇ ਬਹੁਤ ਕੰਮ ਕਰਿਆ। ਸਾਡੇ ਪਿੰਡਾਂ 'ਚ ਜਿੰਨੇ ਪਿੰਡ 'ਚ ਦਰਖਤ ਲੱਗੇ ਹੋਏ ਨੇ, ਇੰਨੇ ਦਰਖਤ ਵੀ ਤੁਹਾਨੂੰ ਕਿਸੇ ਪਿੰਡ 'ਚ ਨਹੀਂ ਮਿਲਣਗੇ। ਤੇ ਜਿਹੜੀ ਚੌਂਕ, ਫਿਰ ਆਪਣਾ ਜਿਵੇਂ ਮੈਂ ਦੱਸਿਆ ਵੀ ਪਿੰਡ ਦਾ ਸਾਂਝਾ ਜਨਰੇਟਰ ਸੀਗਾ, ਉਹ ਸਾਰਾ ਕੁਝ ਉਸ ਵੇਲੇ 'ਚ 80s ਦੀ ਵਿੱਚ ਟੂਰਿਜ਼ਮ ਨੂੰ ਪ੍ਰਮੋਟ ਕਰਨਾ, ਜਦ ਕਿ ਆਪਾਂ ਉਦੋਂ ਇਹੋ ਜਿਹੀ ਕਾਲੇ ਦੌਰ ਕਿਹਾ ਜਾਂਦਾ, ਲੜਾਈ ਲੜ ਰਹੇ ਸੀ ਇੱਕ ਪਾਸੇ, ਇੱਕ ਪਾਸੇ ਇੱਕ ਸੋਚ ਇਹੋ ਜਿਹੀ ਹੋਣੀ ਜਿਹਦੇ 'ਚ ਲੋਕਾਂ ਨੂੰ ਬਾਹਰੋਂ ਉਰੇ ਬੁਲਾਉਣਾ।
ਜੀ। ਹੂੰ ਬਿਲਕੁਲ, ਹਾਂ ਹਾਂ।
ਸਾਡੇ ਕੋਲ ਜਰਮਨ ਤੋਂ, ਫਰਾਂਸ ਤੋਂ ਬਹੁਤ ਲੋਕ ਆਉਂਦੇ ਰਹੇ ਨੇ ਘੁੰਮਣ।
ਹੂੰ
ਸਭ ਤੋਂ ਵੱਡਾ ਰੀਜ਼ਨ ਸੀਗਾ ਉਦੋਂ ਬਾਥਰੂਮ ਨਹੀਂ ਹੁੰਦੇ ਸੀਗੇ ਆਮ ਪਿੰਡਾਂ 'ਚ, ਤੇ ਉਸ ਸਮੇਂ ਦੇ ਵਿੱਚ ਸਾਡੇ ਪ੍ਰੋਪਰ ਬਾਥਰੂਮ ਸੀਗਾ ਜੀ, ਜਿਹਦੇ ਕਰਕੇ ਕੋਈ ਵੀ ਸੈਲਾਨੀ ਆਉਂਦਾ ਸੀਗਾ ਪੰਜਾਬ ਦੇਖਣ ਤਾਂ ਉਹ ਨਾਨੋਕੀ ਜ਼ਰੂਰ ਆ ਕੇ ਜਾਂਦਾ ਸੀ।
ਜੀ। ਹਾਂ, ਬਹੁਤ ਘੱਟ ਹੁੰਦੇ ਸੀ ਉਸ ਸਮੇਂ ਦੇ ਵਿੱਚ ਤਾਂ। ਉਹਨੂੰ ਉਹ ਵੀ ਹੈਰਾਨ ਰਹਿ ਜਾਂਦਾ ਹੋਊਗਾ ਵੀ ਇੰਨੀ ਡਿਵੈਲਪਮੈਂਟ ਹੈ ਪਿੰਡ ਦੇ ਵਿੱਚ।
ਹਾਂਜੀ,
ਜਦੋਂ ਪੰਚਾਇਤ ਚੁਣੀ ਜਾਂਦੀ ਸੀ, ਸਰਬਸੰਮਤੀ ਨਾਲ ਚੁਣ ਲੈਂਦੇ ਜਾਂ ਫਿਰ ਵੋਟਾਂ ਪੈਂਦੀਆਂ ਸੀ, ਘਰ ਦੇ ਬੰਦੇ ਸੀ ਸਾਰੇ?
ਸਰਬਸੰਮਤੀ ਨਾਲ ਹੈ ਜੀ।
ਕਿੰਨੇ ਕਿੰਨੇ ਸਾਲ ਸਰਬਸੰਮਤੀ ਚੱਲਦੀ ਰਹੀ ਹੈ?
ਇਹ ਤੁਸੀਂ ਦੇਖ ਲਓ 77 ਤੋਂ 19 ਤੱਕ ਜੀ, 5 ਸਾਲਾਂ ਬਾਅਦ ਪੰਚਾਇਤ ਹੁੰਦੀ ਸੀ।
ਹੂੰ
ਇੱਕ ਵਾਰ ਮੇਰੇ ਖਿਆਲ 'ਚ 7 ਸਾਲ ਪੰਚਾਇਤਾਂ ਨਹੀਂ ਹੋਈਆਂ, ਤੇ ਉਹ ਉਹਨੇ ਟਰਮਸ ਬਣਦੇ ਨੇ।
ਹੂੰ ਹੂੰ ਹੂੰ
77 ਤੋਂ ਲੈ ਕੇ 87 ਤੱਕ 2 ਹੋ ਗਈਆਂ ਜੀ, 97 ਤੱਕ 4 ਹੋ ਗਈਆਂ, 17 7 ਤੱਕ 6 ਹੋ ਗਈਆਂ, ਤੇ 17 ਤੱਕ 8 ਹੋ ਗਈਆਂ ਜੀ, ਤੇ ਇੱਕ ਉਹਦੇ ਤੋਂ ਬਾਅਦ ਚ ਲਾ ਲਓ, ਇੱਕ ਹੁਣ ਤਾਂ ਆਹ ਐਤਕੀ ਤਾਂ ਟੁੱਟੇ ਗਈ ਸੀ ਜੀ।
ਹੂੰ ਜੀ। ਟੁੱਟੇਗੀ। ਤਾਂ ਜਦੋਂ ਪਿੰਡ ਬਸਿਆ ਸੀ ਜਾਂ ਅਵਾਰਡ ਮਿਲਣ ਤੋਂ ਪਹਿਲਾਂ ਕਿਹੋ ਜਿਹੇ ਹਾਲਾਤ ਸੀ ਪਿੰਡ ਦੇ, ਜਦੋਂ ਬਹੁਤ ਸਟਰਗਲ ਕਰਨੀ ਪਈ ਹੋਣੀ ਆ ਸਾਰੀਆਂ ਚੀਜ਼ਾਂ ਨੂੰ ਲੈ ਕੇ, ਚਾਹੇ ਸੀਵਰੇਜ ਦਾ ਪ੍ਰਬੰਧ ਹੋਵੇ ਜਾਂ ਹੋਰ ਕਈ ਚੀਜ਼ਾਂ, ਡਿਵੈਲਪਮੈਂਟ, ਸੜਕਾਂ ਦਾ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਚੰਡੀਗੜ੍ਹ ਦੀ ਦਿੱਖ ਵਰਗੀਆਂ ਸੜਕਾਂ ਦੀਆਂ ਸਾਡੇ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਸੜਕਾਂ ਟੁੱਟੀਆਂ ਹੋਈਆਂ ਸੀ।
ਹਾਂਜੀ ਹਾਂਜੀ, ਉਹ ਪਰਮਾਤਮਾ ਦੀ ਕਿਰਪਾ ਸੀਗੀ ਜੀ। ਤਕਰੀਬਨ ਸਾਡੇ ਮੇਰੇ ਫਾਦਰ ਚੇਅਰਮੈਨ ਰਹੇ ਨੇ, ਤੇ ਚਾਰ ਚਾਰ ਮੰਤਰੀ ਇਕੱਠੇ ਤਕਰੀਬਨ ਨਾਨੋਕੀ ਆਉਂਦੇ ਰਹੇ ਨੇ, ਪ੍ਰੋਗਰਾਮ ਕਰਾਉਂਦੇ ਸੀ।
ਜੀ। ਹੂੰ ਹੂੰ
ਉਹਦੇ ਕਰਕੇ ਗ੍ਰਾਂਟਸ ਵਗੈਰਾ ਮਿਲ ਜਾਂਦੀਆਂ ਸੀਗੀਆਂ, ਤੇ ਕਿਉਂਕਿ ਆ ਪਿੰਡ ਦੀ ਵੈਸੇ ਤਾਂ ਪੰਚਾਇਤੀ ਪ੍ਰਾਪਰਟੀ ਸੀਗੀ ਨਹੀਂ, ਤੇ ਉਵੇਂ ਹੀ ਜਦ ਪੰਚਾਇਤ ਨੂੰ ਪੈਸਾ ਆਉਂਦਾ ਸੀ, ਗ੍ਰਾਂਟ ਆਈ ਹੋਈ ਲੱਗਦੀ ਸੀ, ਤਾਂ ਜੇਬ ਚੋਂ ਫਾਦਰ ਲਾਉਂਦੇ ਸੀ ਨਾਲ ਕੁਛ ਨਾ ਕੁਛ, ਤੇ ਉਹਦਾ ਠੇਕਾ ਵੀ ਆਪ ਲੈਂਦੇ ਸੀ ਵੀ ਕਿਤੇ ਠੇਕੇਦਾਰ ਨਾ ਖਾ ਜੇ।
ਹੂੰ ਓਕੇ। ਹੂੰ ਓਕੇ।
ਇਸ ਕਰਕੇ ਉਹ ਇੰਨੀ ਡਿਵੈਲਪਮੈਂਟ ਹੋ ਜਾਂਦੀ ਸੀ, ਉਹ ਅਗਲੀ ਵਾਰ ਆਉਂਦੇ ਸੀ ਉਨੇ ਪੈਸੇ ਨਾਲ ਵੀ ਇੰਨਾ ਕੁਛ ਕਰਤਾ ਤਾਂ ਹੋਰ ਦੇ ਜਾਂਦੇ ਸੀ, ਕਿਉਂਕਿ ਇੰਪਲੀਮੈਂਟੇਸ਼ਨ ਵੀ ਬਹੁਤ ਜ਼ਰੂਰੀ ਹੈ, ਜਿੱਥੇ ਅੱਜ ਦੇ ਦੌਰ ਦੇ ਵਿੱਚ ਹਰੇਕ ਥਾਂ ਹੀ ਕਰਪਸ਼ਨ ਭਾਰੀ ਹੈ।
ਹੂੰ ਬਿਲਕੁਲ ਜ਼ਰੂਰੀ। ਹੂੰ ਬਹੁਤ ਜ਼ਿਆਦਾ
ਤੇ ਉਸ ਕਰਕੇ ਸਾਡੇ ਇਹ ਤਕਰੀਬਨ ਰਿਹਾ ਜੀ, ਬੰਦੇ ਸਾਰੀ ਤਕਰੀਬਨ ਇਮਾਨਦਾਰੀ ਨਾਲ ਕੰਮ ਕਰਦੇ ਰਹੇ ਨੇ।
ਜੀ। ਜੀ।
ਤਾਂ ਹੁਣ ਵੀ ਕਿੱਥੋਂ ਕਿੱਥੋਂ ਆ ਜਾਂਦੇ ਨੇ ਤੁਹਾਡੇ ਜਿਹੜੇ ਸੈਲਾਨੀ ਹੁੰਦੇ ਨੇ ਇੱਥੇ ਦੇਖਣ ਦੇ ਲਈ ਪਿੰਡ ਵੀ ਦੇਖੀਏ ਜਾ ਕੇ NanuKi ਯਾਰ ਅਜਿਹਾ ਕੀ ਆ ਜਿਹਨੂੰ ਬੈਸਟ ਅਵਾਰਡ ਮਿਲਿਆ ਹੈ ਨਾ, ਸਭ ਤੋਂ ਛੋਟਾ ਪਿੰਡ ਕੰਮ ਵੱਡੇ।
ਹਾਂਜੀ ਹਾਂਜੀ, ਤਕਰੀਬਨ ਕੁਐਸਚਨਸ ਵੀ ਜੀਕੇ ਚ ਆਉਂਦਾ ਜੀ, ਵੀ ਉਹਦੇ ਚ ਇੱਕ ਕੁਐਸਚਨ ਹੈਗਾ ਵੀ ਪੰਜਾਬ ਦਾ ਸਭ ਤੋਂ ਛੋਟਾ ਪਿੰਡ, ਉਹ NanuKi ਲਿਖਿਆ ਹੋਇਆ।
ਅੱਛਾ। ਓਕੇ।
ਤੇ ਦੂਜੀ ਗੱਲ ਜੀ ਵੀ ਟੂਰਿਜ਼ਮ ਦੇ ਮੈਪ ਦੇ ਵਿੱਚ ਨਾਭਾ ਨਹੀਂ ਆਇਆ ਸੀਗਾ, NanuKi ਪਹਿਲਾਂ ਆ ਗਿਆ ਸੀ।
ਅੱਛਾ, ਕਦੋਂ ਆਇਆ ਉਹ ਮੈਪ ਦੇ ਵਿੱਚ, ਕਿਹੜੇ ਸਾਲ ਦੇ ਵਿੱਚ ਆ ਗਿਆ ਸੀ?
ਤੇ ਸਾਡਾ ਇਹ ਨਾ ਟੂਰਿਜ਼ਮ ਵਾਲਿਆਂ ਨੇ ਬਣਾਇਆ ਸੀਗਾ ਜੀ 2008-9 ਚ ਮੈਪ ਬਣਾਇਆ ਸੀ places to be visited, ਉਹਦੇ ਵਿੱਚ ਸਾਡਾ ਗੈਰੀ ਫਾਰਮਸ ਅਸੀਂ ਰਜਿਸਟਰ ਕਰਾ ਲਿਆ ਸੀ ਫਾਰਮ ਟੂਰਿਜ਼ਮ 'ਚ, ਤੇ ਉਹ ਉਹਦੇ ਕਰਕੇ ਟੂਰਿਜ਼ਮ ਦੇ ਨਕਸ਼ੇ ਤੇ ਆ ਗਿਆ।
ਹਾਂ। okay. ਜਿਹੜਾ ਤੁਸੀਂ ਡਿਵੈਲਪ ਕੀਤਾ ਫਾਰਮ ਸਾਰਾ, ਇਸ ਪੱਧਰ ਤੇ ਵੀ ਤੁਹਾਨੂੰ ਕੋਈ ਅਵਾਰਡ ਮਿਲਿਆ ਵੀ ਤੁਸੀਂ ਇਲਾਕੇ ਨੂੰ ਡਿਵੈਲਪ ਕੀਤਾ, ਟੂਰਿਜ਼ਮ ਦਾ ਹੱਬ ਬਣਾਇਆ ਕੋਈ?
ਨਹੀਂ ਜੀ, ਸਗਾ ਤੋਂ ਕਈ ਹੋਰ ਅਸੀਂ ਜਿਵੇਂ ਉਹਦੇ ਨਾਲ ਵਾਈਲਡ ਲਾਈਫ ਸੈਂਚੁਰੀ ਹੈ, ਉਹਦਾ ਵੀ ਸਰਕਾਰਾਂ ਅੱਗੇ ਪੇਸ਼ਕਸ਼ ਦੇ ਚੁੱਕੇ ਵੀ ਜਿਵੇਂ ਜਿਮ ਕਾਰਬੇਟ ਪਾਰਕ ਹੈ, ਉਵੇਂ ਕੋਈ ਸਥਾਨ ਇਹ ਡਿਵੈਲਪ ਹੋ ਸਕਦਾ।
ਓਕੇ। ਹੂੰ
ਕਿੰਨੀ ਦੇਖ ਲਓ ਜੌਬ ਓਪਰਚੁਨਿਟੀਜ਼ ਉਰੇ ਕ੍ਰੀਏਟ ਹੋ ਸਕਦੀਆਂ ਨੇ।
ਹੂੰ
ਮਤਲਬ ਐਪਰੀਸ਼ੀਏਟ ਤਾਂ ਕੀ ਕਰਨਾ, ਜੇ ਕੋਈ ਉਹਨਾਂ ਨੂੰ ਸਕੀਮ ਵੀ ਦਿੰਦੇ ਆ, ਉਹਦੇ ਤੇ ਵੀ ਬਹੁਤ ਘੱਟ ਸਰਕਾਰਾਂ 'ਚ ਕੰਮ ਹੁੰਦਾ, ਕਿਉਂਕਿ ਉਹੀ ਗੱਲ ਆ ਜਾਂਦੀ ਆ ਕਰਪਸ਼ਨ।
ਹੂੰ।
ਅਗਲਾ ਕਹਿੰਦਾ ਪਰਸੈਂਟੇਜ ਕੁਛ ਮਿਲੂਗਾ ਤਾਂ ਕੰਮ ਕਰੀਏ, ਨਹੀਂ ਕੰਮ ਨਹੀਂ ਕਰਦੇ।
ਫੈਮਿਲੀ ਜਿਵੇਂ ਜਿਸ ਤਰ੍ਹਾਂ ਤੁਹਾਡਾ ਸਾਰਾ ਪਰਿਵਾਰ ਸੀ, ਗਰੇਵਾਲ ਫੈਮਿਲੀ ਸੀ, ਕਿਹੜੇ ਕਿਹੜੇ ਕੰਟਰੀ ਦੇ ਵਿੱਚ ਵਸੇ ਪਏ ਨੇ ਹੁਣ ਤੁਹਾਡੀ ਫੈਮਿਲੀ ਹੈ ਜਿਹੜੀ?
ਆਸਟ੍ਰੇਲੀਆ ਵੀ ਨੇ ਜੀ, ਅਮਰੀਕਾ ਕੈਨੇਡਾ ਵੀ ਨੇ, ਇੰਗਲੈਂਡ ਵੀ ਨੇ, ਤੇ ਤਕਰੀਬਨ ਇਹੀ ਕੰਟਰੀਜ਼ ਨੇ ਜੀ ਇੰਡੀਆ ਤੋਂ ਇਲਾਵਾ।
ਹੂੰ ਹੂੰ। ਉੱਥੇ ਵੀ ਵਧੀਆ ਕਾਰੋਬਾਰ ਸੈੱਟ ਉਹਨਾਂ ਦੇ?
ਹਾਂਜੀ, ਕਿਰਪਾ ਹੈ ਜੀ।
ਹੂੰ ਹੂੰ
ਕੋਈ ਟਰਾਂਸਪੋਰਟ 'ਚ ਹੈ ਜੀ, ਤੇ ਕੋਈ ਰੈਸਟੋਰੈਂਟ ਬਿਜ਼ਨਸ 'ਚ ਹੈ, ਕੋਈ ਕਿਸੇ 'ਚ ਹੈ।
ਹੂੰ। ਨੌਕਰੀ ਵੀ ਕਰ ਰਿਹਾ ਕੋਈ ਬਾਹਰ ਪੱਕੀ?
ਨੌਕਰੀ ਵੀ ਜਿਵੇਂ ਯੂਨੀਵਰਸਿਟੀਜ਼ ਦੇ ਵਿੱਚ, ਆਪਣਾ ਪੁਲਿਸ 'ਚ ਹੈ ਮੇਰਾ ਕਜ਼ਨ, ਯੂਨੀਵਰਸਿਟੀ ਦੀ ਪੁਲਿਸ ਹੁੰਦੀ ਹੈ।
ਓਕੇ। ਹੂੰ ਹੂੰ।
ਫਿਰ ਡਰਾਈਵਿੰਗ ਇੰਸਟਰਕਟਰ ਨੇ ਇੱਕ ਮੇਰੇ ਫਾਦਰ ਦੇ ਕਜ਼ਨ ਨੇ। ਐਂ ਮਤਲਬ ਕਰ ਰਹੇ ਨੇ, ਵਧੀਆ ਕਰ ਰਹੇ ਨੇ।
ਓਕੇ।
ਕੋਈ ਵੀ ਕਿਤੇ ਵੀ ਐ ਨਹੀਂ ਹੈ, ਤਕਰੀਬਨ ਸਾਰੀ ਫੈਮਿਲੀ ਉਹ ਮਹਾਰਾਜ ਦੀ ਕਿਰਪਾ ਹੈ ਜੀ, ਕਾਮਯਾਬ ਨੇ।
ਜਿਹੜੀ ਹੁਣ ਦੀ ਪੀੜ੍ਹੀ ਹੈ, ਜਿਹੜੀ ਤੁਹਾਡੇ ਨਵੇਂ ਬੱਚੇ ਨੇ, ਉਹਨਾਂ ਦਾ ਰੁਝਾਨ, ਕਿਉਂਕਿ ਤੁਹਾਡੇ ਪੁਰਖਿਆਂ ਤਾਂ ਜੰਗਾਂ ਦੀਆਂ ਲੜਾਈਆਂ ਲੜੀਆਂ ਨੇ ਨਾ, ਕੋਈ ਵੀ ਲੜਾਈ ਹੋਵੇ ਸਭ ਦੇ ਵਿੱਚ ਉਹਨਾਂ ਨੇ ਹਿੱਸਾ ਅਹਿਮ ਰੋਲ ਨਿਭਾਇਆ।
ਹਾਂਜੀ ਹਾਂਜੀ।
ਕੀ ਜਿਹੜੀ ਹੁਣ ਪੀੜ੍ਹੀ ਹੈ ਤੁਹਾਡੀ ਉਹ ਉਧਰ ਨੂੰ ਜਾ ਰਹੀ ਹੈ ਫੌਜ ਵੱਲ ਨੂੰ, ਜਾਂ ਫਰਕ ਪਿਆ ਰੁਝਾਨ ਜਿਵੇਂ ਸਮਾਂ ਬਦਲਿਆ ਹੈ?
ਜਾਣਾ ਤਾਂ ਸਾਰੇ ਨਹੀਂ, ਜਾਣਾ ਸਾਰੇ ਹੀ ਚਾਹੁੰਦੇ ਨੇ।
ਹੂੰ।
ਮੇਰੇ ਕਜ਼ਨਸ ਕਾਫੀ ਹੁਣ ਵੀ ਜਾ ਰਹੇ ਨੇ ਜਿਹੜੇ ਮੇਰੇ ਤੋਂ ਛੋਟੇ ਨੇ।
ਓਕੇ।
ਤੇ ਜਦੋਂ ਅਸੀਂ ਸੀ ਨਾ, ਜਦ ਮੈਂ NDA 'ਚ ਮੈਂ 3 ਵਾਰ ਆਪਣਾ ਰਿਟਨ ਕਲੀਅਰ ਕਰ ਗਿਆ ਸੀ, ਤੇ ਜਦ ਇੰਟਰਵਿਊ ਚੋਂ ਰਹਿ ਗਏ ਜਾਂ ਮੈਡੀਕਲ ਚੋਂ ਰਹਿ ਗਏ, ਐਂ ਹੋ ਗਿਆ ਸੀ ਵੀ ਬਸ ਦੁਨੀਆ ਖਤਮ ਹੈ, ਵੀ ਹੋਰ ਕੋਈ ਜੌਬ ਓਪਰਚੁਨਿਟੀ ਬਾਰੇ ਅਸੀਂ ਸੋਚ ਹੀ ਨਹੀਂ ਸਕਦੇ ਸੀ।
ਜੀ। ਹੂੰ ਹੂੰ ਹੂੰ
ਸਾਰੀ ਫੈਮਿਲੀ ਦਾ ਹੀ ਇਹੀ ਸੀ ਵੀ ਆਰਮੀ, ਆਰਮੀ, ਆਰਮੀ।
ਹੂੰ
ਹੁਣ ਉਹ ਗੱਲ ਓਨੀ ਤਾਂ ਨਹੀਂ ਹੈ ਹੁਣ ਹੋਰ ਵੀ, ਕਿਉਂਕਿ ਇੰਟਰਨੈਟ ਕਰਕੇ ਸਾਰੇ ਕਿਤੇ ਬੰਦਿਆਂ ਨੂੰ ਪਤਾ ਚੱਲ ਜਾਂਦਾ ਵੀ ਕੀ ਕੀ ਤੁਹਾਡੇ ਕੋਲ ਜੌਬ ਓਪਰਚੁਨਿਟੀਜ਼ ਨੇ, ਪਹਿਲਾਂ ਨਾਲੋਂ ਜ਼ਿਆਦਾ ਅਵੇਅਰ ਨੇ।
ਹੂੰ। ਹਾਂ ਬਿਲਕੁਲ ਬਿਲਕੁਲ। ਹਾਂ,
ਪਰ ਫਿਰ ਵੀ ਫੌਜ ਕੰਨੀ ਨੂੰ ਰੁਝਾਨ ਬਹੁਤ ਹੈ ਜੀ, ਕਿਉਂਕਿ ਹਾਂਜੀ ਉਹ ਜਾਂਦੇ ਨੇ ਨਾ ਜਦ, ਹਾਂਜੀ,
ਉਹ ਨਹੀਂ, ਇੱਕ ਵਾਰ ਲੀਹ ਚੱਲਦੀ ਹੁੰਦੀ ਵੀ ਟੁੱਟਣ ਨਹੀਂ ਦੇਣੀ ਆਪਾਂ ਨੇ, ਆਪਾਂ ਪਰਿਵਾਰ ਨੇ ਸੇਵਾ ਕਰਨ ਦੀ ਰਹਿਣਾ ਚਾਹੀਦਾ ਵੀ ਇੱਕ ਵਿਅਕਤੀ ਨੇ, ਇਸ ਤਰ੍ਹਾਂ ਹੁੰਦਾ ਹੋਊਗਾ ਨਾ ਘਰ ਦੇ ਵਿੱਚ।
ਤੇ ਜਿਹੜੇ ਹੁਣ ਜਿਵੇਂ ਲੱਗੇ ਹੋਏ ਨੇ ਉਹਨਾਂ ਕੋਲ ਜਦ ਜਾਈਦਾ, ਉੱਥੇ ਉਹਨਾਂ ਦੀ ਰਿਸਪੈਕਟ ਦੇਖੀ ਦੀ ਹੈ, ਸਲੂਟ ਪੈਂਦੇ ਦੇਖਦੇ ਨੇ, ਉਹ ਬੱਚਿਆਂ ਦੇ ਓਬਵੀਅਸਲੀ ਹੁੰਦਾ ਹੀ ਹੈ ਜੀ ਦਿਲ 'ਚ ਵੀ ਅਸੀਂ ਵੀ ਅਫਸਰ ਲੱਗੀਏ।
ਹੁਣ ਸਭ ਤੋਂ ਵੱਧ ਉਮਰ ਦਾ ਕੌਣ ਆ ਪਰਿਵਾਰ ਦੇ ਵਿੱਚ, ਸਾਰੇ ਗਰੇਵਾਲ ਫੈਮਿਲੀ ਦੇ ਵਿੱਚ?
ਹੁਣ ਸਾਡੇ ਮੇਰੇ ਦਾਦਾ ਜੀ ਦੇ ਭਾਬੀ ਜੀ ਨੇ ਜੀ, ਉਹ ਨੇ, ਬਾਕੀ ਬ੍ਰਦਰਸ ਤਾਂ ਜੀ ਤਕਰੀਬਨ ਸਾਰੇ ਹੀ ਪਿਆਰੇ ਹੋ ਗਏ ਪਰਮਾਤਮਾ ਨੂੰ, ਤੇ ਅੱਗੇ ਉਹਨਾਂ ਦੀਆਂ ਮਿਸਸ ਨੇ ਜੀ, ਉਹਨਾਂ ਆਪਣਾ ਨਵੇਂ ਪਿੰਡ ਵਾਲੇ ਅਸੀਂ ਕਹਿੰਦੇ ਹਾਂ, ਉਹਨਾਂ ਦੀ ਨਵੇਂ ਪਿੰਡ ਵੀ ਉਹ ਸਭ ਤੋਂ ਵੱਡੇ ਨੇ।
ਹੂੰ
ਤੇ ਬਾਕੀ ਸਾਡੇ ਮੇਰੇ ਚਾਚਾ ਜੀ ਹੋਰੀ ਨੇ ਜੀ, ਉਹ ਨੇ ਹੁਣ ਨਾਨੋਕੀ 'ਚ, ਬਾਕੀ ਤਾਂ ਸਾਰੇ ਕੋਈ ਫੌਜ 'ਚ ਕੋਈ ਬਾਹਰ।
ਹੂੰ।
ਤੇ ਹੁਣ ਤਾਂ ਤਕਰੀਬਨ ਅਸੀਂ 7-8 ਕੁ ਜਣੇ ਨਾਨੋਕੀ 'ਚ ਹੁੰਦੇ ਆ ਜੀ, ਬਾਕੀ ਪਿੰਡ ਤਾਂ ਤਕਰੀਬਨ ਜ਼ਿਆਦਾਤਰ ਬਾਹਰ ਹੀ ਰਹਿੰਦਾ, ਕੋਈ ਆਰਮੀ ਕਰਕੇ, ਕੋਈ ਕੈਨੇਡਾ ਅਮਰੀਕਾ ਕਰਕੇ ਜੀ।
ਬਾਹਰ ਚਲੇ ਗਏ। ਹੂੰ। ਹੋਰ ਵੀ ਤੁਸੀਂ ਕੰਮ ਕਰ ਰਹੇ ਹੋ, ਕਿਉਂਕਿ ਜਦੋਂ ਬੈਸਟ ਅਵਾਰਡ ਮਿਲਿਆ ਤੁਹਾਡੇ ਮਨ 'ਚ ਫਿਰ ਵੀ ਹੋਊਗਾ ਵੀ ਯਾਰ ਆਪਾਂ ਪਿੰਡ ਨੂੰ ਹੋਰ ਵੀ ਤਰੀਕੇ ਦੇ ਨਾਲ ਅੱਗੇ ਲੈ ਕੇ ਜਾਣਾ, ਹੁਣ ਵੀ ਉਸ ਪੱਧਰ ਤੇ ਕੰਮ ਕਰ ਰਹੇ ਹੋ ਕੋਈ?
ਕਰੀ ਜਾਂਦੇ ਆ ਜੀ, ਜਿਵੇਂ ਸਟਰੀਟ ਲਾਈਟਿੰਗ ਕਰੀ, ਹੋਰ ਸੋਚੀ ਦਾ ਜਿਹੜਾ ਕੁਛ ਵੀ ਅਸਲ 'ਚ, ਪਰ ਹੁਣ ਪੰਚਾਇਤ ਟੁੱਟਣ ਕਰਕੇ ਸਾਡੇ ਆਪਦੇ ਹੱਥ 'ਚ ਜ਼ਿਆਦਾ ਨਹੀਂ ਰਿਹਾ।
ਓਕੇ। ਹੂੰ।
ਪਰ ਐਨਵਾਇਰਮੈਂਟ 'ਤੇ ਮੈਂ ਜਿਵੇਂ ਦੱਸਿਆ ਸੀ ਬਹੁਤ ਕੰਮ ਕਰਿਆ ਜੀ।
ਹੁਣ ਕਿਸ ਕਿਸ ਪਿੰਡ, ਕਿਸ ਪੰਚਾਇਤ ਦੇ ਨਾਲ ਜੁੜ ਗਿਆ ਪਿੰਡ ਤੁਹਾਡਾ ਫਿਰ?
ਸਕਰਾਲੀ ਨਾਲ ਜੀ।
ਸਕਰਾਲੀ ਨਾਲ ਜੁੜ ਗਿਆ।
ਹਾਂਜੀ
ਹੁਣ ਉੱਥੇ ਦੇ ਯਾਨੀ ਕਿ ਦੇਖ ਰੇਖ ਦੇ ਵਿੱਚ ਕੰਮ ਸਾਰੇ ਜਿਹੜੇ ਹੁੰਦੇ ਨੇ।
ਹਾਂਜੀ, ਇੱਕ ਪੰਚ ਸਾਡਾ ਹੁੰਦਾ ਤੇ ਬਾਕੀ ਕਹਿ ਲਓ ਟੋਟਲ 7 ਪੰਚ ਹੁੰਦੇ ਨੇ, 6 ਤਕਰੀਬਨ ਸਕਰਾਲੀ ਦੇ ਹੁੰਦੇ ਨੇ।
ਹੂੰ। ਤੁਸੀਂ ਫਿਰ ਸਰਬਸੰਮਤੀ ਨਾਲ ਦੇ ਦਿੰਦੇ ਹੋ ਆਪਣਾ ਸਰਪੰਚ ਮੈਂਬਰ ਹੈ ਜਿਹੜਾ?
ਨਹੀਂ, ਉਹ ਵੀ ਫਿਰ ਸਾਡੇ ਵਿੱਚ ਇੱਕ ਉਹਨਾਂ ਦਾ ਵੀ ਵਿੱਚ ਰਲਾਇਆ ਨਾ ਜੀ, ਕਿਉਂਕਿ ਇੱਕ ਜਿੰਨਾ ਵਾਰਡ ਹੁੰਦਾ ਜੀ ਪੰਚ ਦਾ, ਓਨੀ ਵੀ ਆਬਾਦੀ ਨਹੀਂ ਹੈਗੀ ਪਿੰਡ ਦੀ।
ਹੂੰ ਹੂੰ। ਅੱਛਾ, ਉਨੀ ਵੀ ਨਹੀਂ, ਹਾਂ ਬਿਲਕੁਲ ਘੱਟ ਆ ਵੋਟ, 42 ਕੀ ਵੋਟ ਇਹ ਵੀ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਤੇ ਕੁਛ ਸਕਰਾਲੀ ਤੋਂ ਵੀ ਨੇ, ਤਕਰੀਬਨ 1800 ਵਿੱਘੇ ਹੈਗਾ ਜੀ।
ਰਕਬਾ ਕਿੰਨਾ ਕੁ ਪਿੰਡ ਦਾ? 1800 ਵਿੱਘੇ ਹੈਗਾ ਰਕਬਾ।
ਹਾਂਜੀ, ਤੇ ਮਤਲਬ ਪਹਿਲਾਂ ਤਾਂ ਸਾਰਾ ਹੀ ਜਿਵੇਂ ਇੱਧਰ ਚੋਏ ਦੇ ਨਾਲ ਡਾਕਰ, ਫਿਰ ਵਹਾਈ ਯੋਗ ਜ਼ਮੀਨ, ਫਿਰ ਇੱਧਰ ਟਿੱਬਾ ਸੀਗਾ, ਮਤਲਬ ਸਾਰੇ ਹੀ ਜਿਹੜੇ ਸੀਗੇ ਪੋਰਸ਼ਨ ਇਹੋ ਜਿਹੇ ਸੀਗੇ ਵੀ ਹਰੇਕ ਤਰ੍ਹਾਂ ਦੀ ਜ਼ਮੀਨ ਨਾਨੋਕੀ 'ਚ ਸੀਗੀ।
ਹੂੰ। ਪਹਿਲਾਂ ਜ਼ਮੀਨ ਕਿੰਨੀ ਕੁ ਉਪਜਾਊ ਹੈ ਸੀ ਜਾਂ ਫਿਰ ਵਾਹ ਕੇ ਉਪਜਾਊ ਬਣਾਈ ਜ਼ਮੀਨ?
ਨਹੀਂ ਜੀ, ਸਾਰਾ ਜੰਗਲ ਸੀਗਾ।
ਸਾਰਾ ਏਰੀਆ ਆਪਣੇ ਵਾਲੇ ਪਾਸੇ। ਹੂੰ।
ਹਾਂਜੀ, ਤੇ ਤਕਰੀਬਨ ਡਾਕਰ ਬਹੁਤ ਸੀ, ਟਿੱਬਾ ਬਹੁਤ ਸੀ, ਇਹ ਤਾਂ ਸਾਡੇ ਦੇਖਦੇ ਦੇਖਦੇ ਕਲੀਅਰ ਹੋਇਆ ਜੀ। ਕੁਛ ਕੁ ਪੋਰਸ਼ਨ ਕਹਿ ਲਓ ਹਰੇਕ ਦੀ ਤਕਰੀਬਨ 20-25 ਏਕੜ ਵਾਹੀਯੋਗ ਹੁੰਦੀ ਸੀ ਤੇ ਇੱਕ ਇੱਕ ਬ੍ਰਦਰ ਨੂੰ ਕਹਿ ਲਓ, 8 ਭਰਾ ਸੀਗੇ ਮੇਰੇ ਦਾਦਾ ਜੀ ਹੋਰੀ, ਤਕਰੀਬਨ ਉਹਨਾਂ ਦੀ ਫੈਮਿਲੀ 'ਚ 50 ਏਕੜ ਦੇ ਕਰੀਬ ਜ਼ਮੀਨ ਹਰੇਕ ਨੂੰ ਆਈ ਸੀ।
ਜੀ।
ਤੇ ਉਹ ਅੱਗੇ ਕਹਿ ਲਓ ਹੌਲੀ ਹੌਲੀ ਡਿਵੈਲਪ ਕਰੀ ਹੈ ਤੇ ਕਲਰ ਕੁੱਲਰ ਹੁਣ ਤਾਂ ਸਾਰੇ ਜਿਵੇਂ ਕਹਿੰਦੇ ਕਲੀਯੁੱਗ 'ਚ ਕਲਰ ਤੇ ਕੰਜਰ ਜ਼ਿਆਦਾ ਮੂਹਰੇ ਲੰਘ ਗਏ, ਹੁਣ ਨਾਨੋਕੀ ਦੀ ਜ਼ਮੀਨ ਜ਼ਿਆਦਾ ਉਪਜਾਊ ਹੈ ਜੀ, ਜਿੱਥੇ ਕਲਰ ਸੀਗੇ ਉਹ ਜ਼ਿਆਦਾ ਉਪਜਾਊ ਹੈ।
ਹੁਣ ਤੱਕ ਹਾਂ ਉਹ ਤਾਂ ਚੱਲ ਉਹ ਖਤਮ ਹੀ ਹੋ ਗਈ। ਹਾਂ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਆਪਦਾ ਤੇ ਆਪਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮੇਂ ਕੱਢ ਕੇ ਸਾਨੂੰ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਜਿੰਦਰ ਸਿੰਘ ਗਰੇਵਾਲ ਸਾਡੇ ਨਾਲ ਸੀ, ਤਾਂ ਉਹਨਾਂ ਨੇ ਪਿੰਡ ਦੇ ਬਾਰੇ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ, ਕਿਸ ਤਰ੍ਹਾਂ ਬੈਸਟ ਅਵਾਰਡ ਮਿਲਿਆ, ਕਦੋਂ ਇਹ ਪਿੰਡ ਵਸਿਆ ਸੀ, ਕਿਸ ਤਰ੍ਹਾਂ ਇਹਨਾਂ ਦੇ ਪੁਰਖਿਆਂ ਨੇ ਕਈ ਅਹਿਮ ਜੰਗਾਂ ਲੜੀਆਂ ਤਾਂ ਉੱਥੇ ਸ਼ਹੀਦੀ ਵੀ ਪ੍ਰਾਪਤ ਕੀਤੀ, ਤਾਂ ਉਹ ਕਰਕੇ ਵੀ ਜਾਣਦੇ। ਹਰ ਘਰ ਦੇ ਵਿੱਚੋਂ ਇੱਕ ਦੋ ਜਿਹੜੇ ਪਰਿਵਾਰ ਦੇ ਜੀਅ ਨੇ ਉਹ ਫੌਜ ਦੇ ਵਿੱਚ ਅੱਜ ਵੀ ਸੇਵਾਵਾਂ ਨਿਭਾ ਰਹੇ ਨੇ। ਇਹ ਰੀਤ ਆ ਜਿਹੜੀ ਉਹ ਕਹਿੰਦੇ ਸੀ ਟੁੱਟਣ ਨਹੀਂ ਦੇਣੀ। ਜਿਹੜੀ ਸਾਡੀ ਪੀੜ੍ਹੀ ਆ, ਭਾਵੇਂ ਕਿ ਸਮੇਂ ਦੇ ਰੁਝਾਅ ਦੇ ਨਾਲ ਓਪਰਚੁਨਿਟੀਆਂ ਵਧੀਆ ਨੇ, ਪਰ ਫਿਰ ਵੀ ਸਾਨੂੰ ਲੱਗਦਾ ਕਿ ਅਸੀਂ ਦੇਸ਼ ਦੀ ਸੇਵਾ ਦੇ ਲਈ ਅੱਗੇ ਵੀ ਕੰਮ ਕਰਦੇ ਰਹੀਏ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਿੰਡ ਨਾਨੋਕੀ, Nabha।